ਲੱਗਦਾ ਯਾਰ ਬਾਈ ਨੇ ਵੈਨ ਲਿਆਂਦੀ, ਕਿਹੜੀ ਲਿਆਂਦੀ ਐ? ਮਨਿੰਦਰ ਹੀ ਖੜਾ। ਹੋਰ ਬਈ ਮਨਿੰਦਰ?
ਠੀਕ ਹੈ।
ਕਾਇਮ ਹੈ?
ਹਾਂ।
ਵੈਨ ਲਿਆਂਦੀ ਫਿਰ?
ਹਾਂ, ਲਿਆਂਦੀ ਯਾਰ, ਵਧੀਆ ਸਰਦਾ ਨਹੀਂ ਸੀਗਾ।
ਬੱਚਾ ਤੇ ਲਾਉਣੀ ਹੈ?
ਹਾਂ ਹਾਂ, ਸਕੂਲ ਚ ਲਾਤੀ।
ਚਲ ਵਧੀਆ। ਕਿਹੜੇ ਸਕੂਲ ਚ? ਯੂਨਿਕ ਸਟਾਰ ਚ?
ਹਾਂ ਹਾਂ, ਉਸ ਚ ਲਾਤੀ।
ਠੀਕ ਹੈ, ਤੇ ਕਿੰਨੇ ਦੀ ਲਿਆਂਦੀ?
ਇਹ ਯਾਰ ਸਵਾ ਕੁ ਦੋ ਲੱਖ ਦੀ ਪੈ ਗਈ।
ਵੈਨ ਤਾਂ ਸੋਹਣੀ ਹੈ, ਟਾਇਰ ਟੂਰ ਸਹੀ ਹੈ ਯਾਰ, ਟਾਇਰ ਟੂਰ ਤਾਂ ਨਾ।
ਹਾਂ, ਦੇਖ ਯਾਰ, ਤੈਨੂੰ ਤਾਂ ਵਾਹਵਾ ਪਰਖ ਹੈ।
ਵਧੀਆ ਯਾਰ, ਵੈਨ ਤਾਂ ਬਹੁਤ ਵਧੀਆ। ਠੀਕ ਹੈ, ਤੇ ਆਪ ਚਲਾਏਗਾ ਕਿ ਡਰਾਈਵਰ ਰੱਖਿਆ?
ਡਰਾਈਵਰ ਆਪਣੇ ਕੋਲੇ ਟਾਈਮ ਕਿੱਥੇ, ਆਪਣੇ ਕੋਲ ਤਾਂ ਟਾਈਮ ਹੀ ਨਹੀਂ ਨਾ।
ਤੇਰਾ ਤਾਂ ਕੰਮ ਆਪਦੇ ਦਾ ਹੋ ਗਿਆ ਹਨਾ।
ਡਰਾਈਵਰ ਹਾਂ ਹਾਂ ਆਪਦਾ ਕੰਮ ਹੀ ਬੜਾ
ਡਰਾਈਵਰ ਰੱਖਿਆ ਖੜ ਜਾ ਤੇ ਯਾਰ।
ਹੈਗਾ ਤਾਂ ਭਾਲ ਦੇ ਕੋਈ ਯਾਰ ਬੰਦਾ ਚੰਗਾ।
ਬੰਦਾ ਤਾਂ ਭਾਲ ਲਈਏ, ਪਰ ਬੰਦਾ ਵਧੀਆ ਚਾਹੀਦਾ ਨਾ।
ਹਾਂ, ਬੱਚਿਆਂ ਦਾ ਕੰਮ ਹੈ।
ਬੱਚਿਆਂ ਦਾ ਕੰਮ ਆ, ਕੋਈ ਨਸ਼ਾ ਪੱਤਾ ਨਾ ਕਹਿੰਦਾ, ਸਿਆਣਾ ਬੰਦਾ ਹੋਵੇ ਹਨਾ, ਕਿਉਂਕਿ ਹਰੇਕ ਦੇ ਇੱਕ ਬੱਚਾ ਅੱਜ ਕੱਲ੍ਹ ਯਾਰ।
ਹੂੰ ਹੂੰ ਬੰਦਾ
ਤੇ
ਹੈਗਾ ਨਿਗਾਹ ਚ ਕੋਈ ਬੰਦਾ?
ਕਰਦੇ ਆ ਪਤਾ ਯਾਰ, ਮੈਂ ਵੇਹਨਾ ਫੋਨ ਲਾ ਕੇ। ਹੈਲੋ, ਹਾਂ ਬਈ ਪੱਪੀ ਬੋਲਦਾ? ਉਹ ਮਾੜਾ ਜਿਹਾ ਹਾਂ ਇੱਥੇ ਆਈ, ਉਹ ਮਨਿੰਦਰ ਨੇ ਨਾ ਵੈਨ ਲਿਆਂਦੀ ਯਾਰ, ਤੇ ਤੂੰ ਉਹਨਾਂ ਦੀ ਨੀ ਵੈਨ ਚਲਾਉਂਦਾ ਰਿਹਾ, ਤੇ ਆ ਜਾ, ਤੈਨੂੰ ਵੈਨ ਤੇ ਰਖਾਈਏ ਤੇਰੀ, ਆ ਜਾ ਗੱਲ ਕਰਾਈਏ, ਸਿਆਣਾ ਬੈਣਾ ਬੰਦਾ, ਆ ਜਾ ਭੱਜ।
ਕੀ ਹੈ ਨਾਮ ਹੈ?
ਹੋਰ ਬਾਈ ਕਸ਼ਮੀਰ?
ਠੀਕ ਆ ਬਾਈ, ਕਾਇਮ ਹੈ?
ਯਾਰ ਤੇਰਾ ਫੋਨ ਗਿਆ ਸੀ ਯਾਰ।
ਉਹ ਵੈਨ ਚਲਾਉਣੀ ਸੀ ਯਾਰ।
ਮੈਂ ਨੀ ਯਾਰ, ਪਹਿਲਾਂ ਤਾਂ ਮੈਂ ਹਰਿਆਣੇ 'ਚ ਲੱਗਿਆ ਸੀ।
ਠੀਕ ਹੈ।
ਉਹਨਾਂ ਨੇ ਹੁਣ ਵੇਚਤੀ, ਉਹ ਬਾਹਰ ਬੂਰ ਉੱਠ ਗਏ।
ਠੀਕ ਹੈ।
ਠੀਕ ਹੈ ਨਾ?
ਹਾਂ।
ਹੁਣ ਮੈਂ ਦਸ ਕੁ ਦਿਨ ਹੋ ਗਏ ਮੈਨੂੰ ਆਏ ਨੂੰ।
ਹਾਂ।
ਤੇ ਜੇ ਯਾਰ ਬੰਦਾ ਹੋਗਾ ਮੈਨ ਵਾਲਾ ਵੀ ਚੰਗਾ ਹੋਵੇ ਤਾਂ ਆਪਾਂ ਲੱਗ ਜਾਂਗੇ।
ਨਹੀਂ ਨਹੀਂ, ਵੈਨ ਵਾਲਾ ਬੰਦਾ ਤਾਂ ਬਾਈ ਨੇ ਲਿਆਂਦੀ, ਆਪਣਾ ਦੋਸਤ ਹੀ ਆ।
ਠੀਕ ਹੈ।
ਇਹਨੇ ਲਿਆਂਦੀ ਵੈਨ ਤਾਂ ਇਹਨੇ ਚਲਾਉਣੀ ਹੈ ਯਾਰ। ਬਾਕੀ ਸਿਰੇ ਮਾਲਕ ਨੇ ਤਾਂ ਚਲਾਉਣੀ ਨਹੀਂ ਹੁੰਦੀ ਯਾਰ, ਡਰਾਈਵਰ ਨੇ ਚਲਾਉਣੀ ਹੁੰਦੀ ਆ, ਉਹਨੇ ਦੱਸਣਾ ਵੀ ਇਹ ਵਧੀਆ ਕੋਈ ਬ੍ਰੇਕ ਸ਼ਰੇਕ ਆ ਜਾਂ ਕੋਈ ਟਾਇਰ ਟੂਰ ਆ ਹਨਾ, ਕਿਉਂਕਿ ਹਰੇਕ ਦੇ ਇੱਕ ਬੱਚਾ, ਧਿਆਨ ਰੱਖ ਕੇ ਚਲਾਉਣਾ।
ਹਾਂ ਹਾਂ।
ਤੈਨੂੰ ਤਾਂ ਫੋਨ ਕੀਤਾ ਸੀ ਵੀ ਤੂੰ ਨਸ਼ਾ ਪੱਤਾ ਨਹੀਂ ਖਾਂਦਾ ਕੋਈ ਨਸ਼ੇ ਪੱਤੇ ਵਾਲਾ।
ਨਹੀਂ ਭਾਈ, ਆਪਾਂ ਕੋਈ ਨਸ਼ਾ ਨਹੀਂ ਕਰਦੇ।
ਹਾਂ, ਨਸ਼ੇ ਪੱਤੇ ਵਾਲੇ ਬੰਦੇ ਦਾ ਔਖਾ ਹੈ।
ਹਾਂ, ਇਹ ਕਹਿਣਾ ਵੀ ਜ਼ਿੰਮੇਵਾਰੀ ਨਾਲ ਕਰਦਾ ਕੰਮ ਬੰਦਾ ਇਹ, ਵਧੀਆ ਯਾਰ।
ਹਾਂ ਵੀ ਅੱਗੇ ਵੀ ਚਲਾ ਕੇ ਆਇਆ। ਬਾਕੀ ਸਿਰੇ ਇਹ ਤੇਰੇ ਮਗਰ ਆਊਗਾ, ਮੋਟਰਸਾਈਕਲ ਤੇ ਆਵੇ, ਗੱਡੀ ਤੇ ਆਵੇ, ਜਦੋਂ ਮਰਜ਼ੀ ਕਿਤੇ ਵੀ ਛਾਪਾ ਮਾਰ ਸਕਦਾ, ਠੀਕ ਹੈ।
ਠੀਕ ਹੈ ਜੀ। ਹਾਂ ਹਾਂ। ਜਦੋਂ ਮਰਜ਼ੀ ਆ ਜੇ ਬਾਈ।
ਹਾਂ, ਤੇ ਜਦੋਂ ਆਉਣਾ ਸੁਬਾਹ ਵੈਨ ਕੋਲੇ ਤੂੰ ਅੱਧਾ ਘੰਟਾ ਪਹਿਲਾਂ ਆਉਣਾ ਚਾਹੀਦਾ, ਪੌਣਾ ਘੰਟਾ।
ਹਾਂ ਹਾਂ। ਆਪਾਂ ਯਾਰ ਉਦੋਂ ਵੀ ਪਹਿਲਾਂ ਆ ਜਾਂਗੇ ਦੋ ਵਜੇ।
ਉਹ ਪਤਾ ਕੀ ਆ, ਕਈ ਵਾਰੀ ਨਾ ਟਾਇਰ ਨਾ ਕਈ ਵਾਰੀ ਹਵਾ ਹਵਾ ਨਿਕਲ ਜਾਂਦੀ ਹੈ, ਤੇ ਜੇ ਤੂੰ ਦਾ ਪਹਿਲਾਂ ਆਏਗਾ ਤਾਂ ਉਹ ਪਾ ਕੇ ਉਹਦਾ ਹੱਲ ਤਾਂ ਕਰ ਲਏਗਾ, ਸਟਿੱਪਣੀ ਨਾਲ ਬਦਲ ਲਏਗਾ ਜਾਂ ਹਨਾ ਪੈਂਚਰ ਪੂੰਚਰ ਲਵਾ ਲਏਗਾ।
ਹਾਂ ਹਾਂ, ਇਹ ਤਾਂ ਹੈ ਬਾਈ। ਹਾਂ ਹਾਂ।
ਜੇ ਤੂੰ ਲੇਟ ਹੋ ਗਿਆ ਤੇ ਫਿਰ ਬੱਚਿਆਂ ਦਾ ਔਖਾ ਹੋ ਜਾਂਦਾ, ਕਿਉਂਕਿ ਹਰੇਕ ਬੱਚ ਇੱਕ ਦੇ ਲਾਂਭਾ ਨਹੀਂ ਹੋਣਾ ਚਾਹੀਦਾ।
ਔਖਾ ਹੋ ਜਾਂਦਾ ਬਾਈ, ਹਾਂ। ਹਾਂ, ਨਹੀਂ ਚਲਾ ਦੇਂਗੇ ਬਈ ਆਪਾਂ, ਕੋਈ ਗੱਲ ਨਹੀਂ।
ਤੇ ਆਹ ਵੈਨ ਦੇਖ ਵਧੀਆ।
ਹਾਂ, ਵੈਨ ਵੇਖ ਯਾਰ।
ਮੈਂ ਤਾਂ ਯਾਰ ਠੀਕ ਹੈ।
ਇਹਦਾ ਨੰਬਰ ਕਿੰਨਾ ਬਾਈ ਯਾਰ? ਉੱਥੋਂ ਹੀ ਨਾ ਆਈ ਹੋਵੇ ਕਿਤੇ ਗੱਡੀ।
ਇਹ ਕਿੱਥੋਂ ਲਿਆਂਦੀ ਤੂੰ?
ਆਪਾਂ ਹਰਿਆਣੇ ਚ ਲਈ ਹੈ।
ਹਰਿਆਣੇ ਚ ਲਈ ਆ?
ਹਾਂ।
ਨਹੀਂ, ਉਹ ਤਾਂ ਨਹੀਂ ਵੈਨ, ਉਹ ਤਾਂ ਮੈਂ ਵੀ ਦੇਖੀ ਆ ਯਾਰ, ਉਹ ਨਹੀਂ ਹੈ।
ਨਹੀਂ, ਇਹਦਾ ਨੰਬਰ ਹੋਰ ਆ ਬਾਈ, ਉਹ ਸਾਫ ਸੂਫ ਹੋਵੇ ਆ ਯਾਰ। ਹੈ, ਗੱਡੀ ਤਾਂ ਠੀਕ ਹੈ।
ਹਾਂ, ਤੇ ਬਾਈ ਬਣ ਕੇ ਲਾਂਭਾ ਨਹੀਂ ਹੋਣਾ ਚਾਹੀਦਾ।
ਕਿੰਨੇ ਦੀ ਆਈ ਬਾਈ ਇਹ?
ਸਵਾ ਦੋ ਲੱਖ ਚ ਪੈ ਗਈ ਯਾਰ।
ਠੀਕ ਹੈ ਯਾਰ, ਗੱਡੀ ਤਾਂ ਬਹੁਤ ਚੰਗੀ।
ਹਾਂ।
ਕੋਈ ਨਹੀਂ ਬਾਈ, ਆਪਾਂ ਲੱਗ ਜਾਂਗੇ ਤੇ ਰੇਟ
ਤੇ ਕਿੰਨੇ ਪੈਸੇ?
ਸੱਤ ਹਜ਼ਾਰ ਰੁਪਏ ਲਾਉਣਾ।
ਉੱਥੇ ਕਿੰਨੇ ਉੱਥੇ ਵੀ ਸੱਤ 'ਚ ਸੀਗਾ।
ਨਹੀਂ, ਉਹ ਤਾਂ ਬਾਈ ਵੱਧ ਦਿੰਦੇ ਸੀ ਮੈਨੂੰ, ਲਾਮ ਕਰਕੇ ਮੈਂ ਤੈਨੂੰ ਗੱਲ ਜਾਣਾ ਕਰਨਾ ਔਖਾ ਸੀਗਾ ਮੈਂ।
ਲਾਮ ਜਾਣਾ ਕਰਨਾ ਔਖਾ ਨਾ। ਕੋਈ ਨਹੀਂ, ਸੱਤ ਹੀ ਦੇ ਦਿਆਂਗੇ ਇਸ ਤਾਂ ਯਾਰ, ਬਸ ਜ਼ਿੰਮੇਵਾਰੀ ਤੇਰੀ ਪੂਰੀ ਹੋਊਗੀ ਕਿ ਨਹੀਂ ਬੱਚਿਆਂ ਦੀ।
ਬਾਈ ਜਦੋਂ ਮਰਜ਼ੀ ਮਗਰ ਆ ਜੀ, ਆਪਾਂ ਲੇਟ ਪੰਜ ਮਿੰਟ ਵੀ ਲੇਟ ਹੋਈ ਆਪਾਂ ਜਦੋਂ ਮਰਜ਼ੀ।
ਹਾਂ।
ਪਤਾ ਕੀ ਆ, ਮਾਲਕ ਨੂੰ ਤਾਂ ਲਾਂਭਾ ਬਾਅਦ ਚ ਆਉਂਦਾ ਹੁੰਦਾ ਤੇ ਡਰਾਈਵਰ ਨੂੰ ਪਹਿਲਾਂ ਆਉਂਦਾ, ਕਿਉਂਕਿ ਇੱਕ ਬੱਚਾ ਹਰੇਕ ਦੇ ਟਾਈਮ ਤੇ ਪਹੁੰਚਾਉਣਾ ਤੇ ਟਾਈਮ ਤੇ ਉੱਧਰ ਪਹੁੰਚਾਉਣਾ, ਠੀਕ ਹੈ।
ਹਾਂ ਹਾਂ ਬਾਈ ਯਾਰ ਬੇਫਿਕਰੇ ਹੋ ਜਾਓ।
ਹਾਂ, ਤੇ ਵਿੱਚ ਇਹਦੇ ਪਾਣੀ ਦਾ ਕੈਂਪਰ, ਠੀਕ ਹੈ, ਤੇ ਪੱਖੇ ਲਵਾ ਦਿਆਂਗੇ, ਤੇ ਇੱਕ ਉਹ ਗੈਸ ਜਿਹੜੀ ਹੁੰਦੀ ਹੈ ਵਿੱਚ ਉਹ ਲਵਾ ਦਿਆਂਗੇ, ਠੀਕ ਹੈ।
ਹਾਂ ਹਾਂ ਹਾਂਜੀ, ਠੀਕ ਹੈ ਜੀ, ਠੀਕ ਹੈ। ਹਾਂ
ਤੇ ਹੋਰ ਜਿਹੜੀਆਂ ਸਹੂਲਤਾਂ ਹੋਣਗੀਆਂ, ਜਿਵੇਂ ਪੱਟੀ ਹੋ ਗਈ ਤੇ ਦੂਜਾ ਹੋ ਗਿਆ ਟੂਬ ਵਗੈਰਾ ਸਾਰਾ ਵਿੱਚ ਰੱਖ ਦਿਆਂਗੇ।
ਹਾਂ
ਬੁਖਾਰ ਸਿਰ ਦੁਖਦੇ ਦੀਆਂ ਗੋਲੀਆਂ ਵੀ ਬੱਚੇ ਨੂੰ ਕਈ ਵਾਰੀ ਕੋਈ ਢਿੱਲ ਮਿਸ ਹੁੰਦੀ ਆ।
ਹਾਂ। ਇੱਕ ਗੱਲ ਆ ਬਾਈ ਯਾਰ, ਇੱਕ ਤੁਹਾਨੂੰ ਨਾ ਬੰਦਾ ਲਾਉਣਾ ਪਊਗਾ, ਭਲਾ ਬੱਚਾ ਹੀ ਹੋਵੇ ਵੀ ਜਵਾਕ ਜਿਹੜੇ ਨਿੱਕੇ ਹੁੰਦੇ ਆ
ਹਾਂ
ਆਪਾਂ ਫੜ ਕੇ, ਹਾਂ,
ਹਾਂ, ਵੀ ਚੜਾਉਣ ਵਾਸਤੇ
ਚੜਾਉਣ ਕਰਨ।
ਫੜ ਕੇ ਚੜਾਉਣ ਵਾਸਤੇ ਤੇ।
ਜਿਵੇਂ ਕਨੈਕਟਰ ਨਹੀਂ
ਹਾਂ
ਹਾਂ ਹਾਂ ਹਾਂ, ਨਹੀਂ ਨਹੀਂ, ਉਹ ਗੱਲ ਸਹੀ ਕਹੀ ਹੈ।
ਰੱਖਦੇ ਬੱਸਾਂ ਦੇ। ਨਹੀਂ ਨਹੀਂ, ਉਹ ਤਾਂ ਜ਼ਰੂਰੀ ਹੈ ਯਾਰ, ਗਰਮੀ ਹੈ। ਉਹ ਪਤਾ ਕੀ ਹੈ, ਕਈ ਵਾਰੀ ਨਾ ਬੰਦਾ ਜਦੋਂ ਵੈਨ ਰੋਂਗ ਸਾਈਡ ਖੜ ਜਾਂਦੀ ਹੈ ਤੇ ਉਹ ਬੱਚਾ ਉਤਰਨ ਲੱਗ ਪੈਂਦਾ।
ਹਾਂ
ਅੱਜ ਕੱਲ੍ਹ ਮਗਰੋਂ ਵੇਂਹਦੇ ਨਹੀਂ, ਅਗਲਾ ਨਿਗਾਉਣ ਦੀ ਕਰਦਾ। ਤੇ ਜੇ ਬੰਦਾ ਜਿਹੜਾ ਤਾਰਨ ਵਾਲਾ ਹੋਊਗਾ ਅੱਗਾ ਪਿੱਛਾ ਵੇਖ ਕੇ ਤਾਰ ਦੂਗਾ ਤਾਂ ਬੱਚੇ ਦੀ ਸੇਫਟੀ ਹੈ।
ਹਾਂ ਹਾਂ।
ਹਾਂ ਹਾਂ, ਸਹੀ ਗੱਲ ਹੈ ਇਹ ਹੈਂ।
ਬਾਕੀ ਯਾਰ, ਬਾਕੀ ਹੋਰ ਚੀਜ਼ ਆ, ਆਪਾਂ ਸਕੂਲ 'ਚ ਕਹਿ ਦਿਆਂਗੇ ਜਾ ਕੇ, ਤਾਂ ਜਿਵੇਂ ਹੁਣ ਮੰਨ ਕੇ ਚੱਲ ਵੀ ਬੱਚੇ ਵਾਲਿਆਂ ਨੂੰ ਕਿਸੇ ਨੂੰ ਸੌ ਰੁਪਇਆ ਦੋ ਸੌ ਰੁਪਇਆ ਵੱਧ ਲਾ ਕੇ ਉਹ ਖਰਚਾ ਵਿੱਚੋਂ ਕਢਵਾ ਦਿਆਂਗੇ
ਨਹੀਂ ਬਾਈ, ਚਲਾ ਲਿਆਂਗੇ, ਦੱਸ ਦੀ ਤੂੰ ਆਪਾਂ। ਹਾਂ
ਹਾਂ, ਵੀ ਉਹ ਬੰਦੇ ਦਾ ਖਰਚਾ ਨਿਕਲ ਜੂਗਾ।
ਬੰਦੇ ਦਾ ਖਰਚਾ, ਕਿਉਂਕਿ ਉਹਨਾਂ ਦੇ ਬੱਚਿਆਂ ਦੀ ਸੇਫਟੀ ਹੈ।
ਸਹੀ ਗੱਲ ਹੈ।
ਸਾਨੂੰ ਸੌ ਰੁਪਇਆ ਦੇ ਵੀ ਵੱਧ ਦੇਣਗੇ, ਕੋਈ ਬਾਹਲਾ ਉਹ ਵੀ ਨਹੀਂ ਹੈ ਨਾ।
ਯਾਰ ਬੱਚੇ ਦੀ ਸੇਫਟੀ ਕਿੰਨੀ ਆ ਉਹ ਚੀਜ਼ 'ਚ।
ਬੱਚੇ ਦੀ ਸੇਫਟੀ, ਕਿਉਂਕਿ ਉਹ ਚੜਾਊਗਾ ਬਾਹਰ ਚੋਂ ਫੜ ਕੇ ਲਿਆ ਕੇ ਅੰਦਰ ਚੜਾ ਲੂਗਾ, ਇੱਥੋਂ ਬਾਹਰ ਚ ਛੱਡ ਕੇ ਆਊਗਾ ਅਗਲੇ ਦੇ ਅੰਦਰ ਵਾੜ ਕੇ ਆਊਗਾ ਗੇਟ ਦੇ, ਠੀਕ ਹੈ।
ਬਾਹਰ 'ਚ ਛੱਡ ਕੇ ਆਉਣਾ।
ਇੱਕ ਬਾਈ ਯਾਰ ਮੈਂ ਤੈਨੂੰ ਹੋਰ ਗੱਲ, ਮੈਂ ਤਾਂ ਇਹਨੂੰ ਬਾਈ ਨੂੰ ਜਾਣਦਾ ਨੀ, ਜ਼ਿੰਮੇਵਾਰੀ ਤੇਰੀ ਹੋਊਗੀ ਪੈ।
ਹੂੰ ਹੂੰ ਬੇਫਿਕਰ ਹੋ ਜਾ, ਸਾਡੀ ਬਹੁਤ ਚਿਰ ਦੀ ਲਿਹਾਜ਼ ਆ, ਤਾਂ ਕਰਕੇ ਤੈਨੂੰ ਮੈਂ ਫੋਨ ਲਾਇਆ। ਤੈਨੂੰ ਤੇਰਾ ਵੀ ਮੈਨੂੰ ਪਤਾ ਸੀ, ਮੈਂ ਬੰਦਾ ਵਧੀਆ ਯਾਰ, ਵੀ ਇਹਦਾ ਵੀ ਪਤਾ ਸੀ, ਤਾਂ ਕਰਕੇ ਤੁਹਾਡਾ ਮੇਲ ਕਰਾਉਣ ਲੱਗਿਆ ਵੀ ਦੋਨੇ ਬੰਦੇ ਵਧੀਆ।
ਹਾਂ ਠੀਕ, ਚੱਲ ਠੀਕ ਆ ਬਾਈ, ਕੋਈ ਨੀ, ਚਲਾ ਲੈ।
ਨਹੀਂ, ਕੋਈ ਗੱਲ ਨਹੀਂ।
ਤੇ ਹੁਣ ਨਾ ਦੋ ਛੁੱਟੀਆਂ ਉਹਨੇ, ਤੂੰ ਮੰਨ ਲਓ ਵੀ ਜੇ ਕਿਤੇ ਜਾ ਕੇ ਆਉਣਾ, ਕੋਈ
ਠੀਕ ਆ ਜੀ।
ਹਾਂ
ਰਾਮ ਰੂਮ ਕਰਨ ਤਾਂ ਕਰ ਲਾ, ਆਪਦੀ ਸੈਟਿੰਗ ਕਰ ਲਾ, ਤੇ ਦੋ ਤਿੰਨ ਦਿਨਾਂ ਨੂੰ ਅਗਲੇ ਸੋਮਵਾਰ ਨੂੰ ਆ ਜੀ, ਠੀਕ ਹੈ।
ਕੋਈ ਨੀ ਬਾਈ, ਕੋਈ ਨੀ ਬਾਈ, ਚੰਗਾ।
ਠੀਕ ਹੈ, ਧੰਨਵਾਦ।
ਹਾਂ ਹਾਂ, ਠੀਕ ਹੈ। ਬੰਦਾ ਮੈਨੂੰ ਤਾਂ ਵਧੀਆ ਲੱਗਿਆ ਯਾਰ।
ਬੰਦਾ ਵਧੀਆ ਲੱਗਿਆ।
ਹਾਂ, ਜਿਹੜੇ ਹਿਸਾਬ ਨਾਲ ਇੰਨਾ ਟਾਈਮ ਲਾਇਆ ਯਾਰ, ਇੰਨਾ ਟਾਈਮ ਤਾਂ ਫੇਰ ਹੀ ਨਿਭਦੀ ਹੈ, ਬੰਦਾ ਸਹੀ ਹੋਊਗਾ ਤਾਂ।
ਹਾਂ, ਤੇ ਚਾਲੇ ਨੂੰ ਆਪਾਂ ਸੋਮਵਾਰ ਦਾ ਕਹਿਤਾ, ਜੇ ਕੋਈ ਗੱਲਬਾਤ ਹੋਈ ਤਾਂ ਫੋਨ ਕਰ ਲਈ ਮੈਨੂੰ ਤੇ ਆਪਾਂ ਪਤਾ ਕਰ ਲਾਂਗੇ, ਠੀਕ ਹੈ।
ਹਾਂ ਹਾਂ। ਨਹੀਂ ਨਹੀਂ, ਕੋਈ ਗੱਲ ਨਹੀਂ।
ਬਸ ਠੀਕ ਹੈ, ਫਿਰ ਮੈਂ ਵੀ ਜਾਂਦਾ।
ਠੀਕ ਹੈ।